Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਦੇਖੋ, ਪਾਣੀ ਤਾਂ ਥੋੜਾ ਵਧਿਆ ਹੋਇਆ ਆ, ਇਸ ਕਰਕੇ ਅਸੀਂ ਇਹਨਾਂ ਦੇ ਵਿੱਚ ਹੀ ਖੜੇ ਆ, ਵਿੱਚ ਹੀ ਰਹਿੰਦੇ ਆ ਕਿ ਇੱਕ ਜ਼ਰੂਰ ਇਹਨਾਂ ਨੂੰ ਮਹਿਸੂਸ ਹੈ ਕਿ ਅਸੀਂ ਘਰ ਚੋਂ ਬਾਹਰ ਆ। ਉਹ ਅਸੀਂ ਇਹਨਾਂ ਨੂੰ ਘਰ ਬਾੜ ਨਹੀਂ ਸਕਦੇ ਕਿਉਂਕਿ ਪਾਣੀ ਹੈ। ਬਾਕੀ ਕੋਈ ਵੀ ਜਿਹੜੀ ਸਹੂਲਤ ਹੈ, ਜੋ ਇਹਨਾਂ ਨੂੰ ਚਾਹੀਦਾ, ਜੋ ਇਹ ਫੀਲ ਕਰਦੇ ਆ, ਉਹ ਅਸੀਂ ਇਹਨਾਂ ਨਾਲ ਵਾਅਦਾ ਵੀ ਕੀਤਾ ਔਰ ਪ੍ਰੈਕਟੀਕਲ ਤੌਰ ਤੇ ਅਸੀਂ ਕਰ ਵੀ ਰਹੇ ਹਾਂ। ਉਹ ਕੋਈ ਤੰਗੀ ਨਹੀਂ ਗੀ, ਹੋਰ ਸਿਰਫ ਇੱਕੋ ਹੀ ਤੰਗੀ ਹੈ ਕਿ ਇਹ ਘਰ ਚੋਂ ਬਾਹਰ ਆ। ਬਾਕੀ ਮੇਰੀ ਸਾਰੇ ਹੀ ਪਿੰਡਾਂ ਵਾਸੀਆਂ ਨੂੰ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇਹਨੂੰ ਮਜ਼ਾਕ ਨਾ ਸਮਝੀਏ, ਕੋਈ ਮੱਛੀਆਂ ਫੜਨ ਲੱਗਾ ਆ ਪਾਣੀ ਦੇ ਵਿੱਚ ਜਾ ਕੇ, ਕੋਈ ਕੁਛ ਆ, ਕਿਉਂਕਿ ਨਾ ਤਾਂ ਕਿਸੇ ਨੂੰ ਪਤਾ ਇਹ ਕਿੰਨਾ ਡੂੰਘਾ ਆ ਤੇ ਕਿੱਥੇ ਟੋਏ ਪਏ ਹੋਏ ਆ। ਕੋਈ ਉੱਦਾਂ ਦੀ ਘਟਨਾ ਨਾ ਹੋਵੇ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਤੁਹਾਡੇ ਚੈਨਲ ਆ, ਕਿਉਂਕਿ ਤੁਹਾਡਾ ਵੀ ਧੰਨਵਾਦ ਹੈ, ਇੰਨੀ ਗਰਮੀ ਦੇ ਵਿੱਚ, ਇਦਾਂ ਦੇ ਮਾਹੌਲ ਦੇ ਵਿੱਚ ਤੁਸੀਂ ਇੱਥੇ ਸਾਨੂੰ ਇਹ ਇਹ ਲੋਕਾਂ ਦੇ ਵਿਚਾਰ ਲੈਣ ਆਏ ਹੋ, ਲੋਕਾਂ ਦਾ ਹੌਸਲਾ ਵੱਧਦਾ ਇਸ ਗੱਲ ਨਾਲ। ਤਾਂ ਮੈਂ ਬੇਨਤੀ ਵੀ ਤੁਹਾਡੇ ਚੈਨਲ ਰਾਹੀਂ ਕਰਦਾ ਕਿ ਇਸ ਗੱਲਾਂ ਤੋਂ ਆਪਾਂ ਪਰਹੇਜ਼ ਕਰੀਏ। ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਮਕਾਨ ਕੱਚੇ ਆ, ਡਿੱਗਣ ਵਾਲੇ, ਉਹ ਵੀ ਥੋੜਾ ਜਿਹਾ ਪਰਹੇਜ਼ ਕਰਨ, ਉਹ ਘਰ ਦੇ ਅੰਦਰ ਨਾ ਰਹਿਣ।
ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਔਰ ਸਾਡਾ ਇੱਕੋ ਹੀ ਪਿੰਡ ਫਤਿਹਕੁੱਲਾ ਪਿਛਲੀ ਵਾਰੀ ਵੀ ਸੀ, ਅੱਜ ਵੀ ਅਸੀਂ ਉੱਥੇ ਹੀ ਆ। ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ, ਅਸੀਂ ਕਰ ਵੀ ਰਹੇ ਹਾਂ। ਪ੍ਰਸ਼ਾਸਨ ਸਾਰਾ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਹਰੇਕ ਮਹਿਕਮੇ ਦੇ ਬੀਡੀਓ ਸਾਹਿਬ ਸਾਰੇ ਇੱਥੇ ਖੜੇ ਆ, ਅਸੀਂ ਇਹਨਾਂ ਦੇ ਵਿੱਚ ਹੀ ਖੜੇ ਆ। ਰੋਟੀ ਪਾਣੀ ਦਾ ਕੋਈ ਗੱਲ ਨਹੀਂ ਕਿ ਸਿਰਫ ਉਹ ਜਿਹੜੀ ਘਾਟ ਹੈ ਉਹ ਅਸੀਂ ਹੱਲੇ ਪੂਰੀ ਨਹੀਂ ਕਰ ਸਕਦੇ, ਸਾਡੀ ਮਜਬੂਰੀ ਹੈ ਕਿਉਂਕਿ ਪਾਣੀ ਪਿੱਛੋਂ ਹੱਲੇ ਆ ਰਿਹਾ ਆ। ਤੇ ਜਿੱਥੇ ਜਿੱਥੇ ਵੀ ਕਮੀ ਕੁਛ ਪਿਛਲੀ ਵਾਰੀ ਸੁਧਾਰੀਆਂ ਸੀ, ਜਿੱਥੇ ਕੋਈ ਸਾਨੂੰ ਲੱਗਦਾ ਕਿ ਇੱਥੋਂ ਪਾੜ ਪੈਂਦਾ ਇਹ ਕੱਚਾ, ਉਹ ਅਸੀਂ ਆਫਤ ਤੋਂ ਬਾਅਦ ਜਲਦੀ ਸੀਐਮ ਸਾਹਿਬ ਨੇ ਕਿਹਾ ਕਿ ਮੀਟਿੰਗ ਬੁਲਾ ਕੇ ਤਾਂ ਅਸੀਂ ਉਹ ਵੀ ਪ੍ਰੋਬਲਮ ਸੋਲਵ ਕਰ ਦੇਵਾਂਗੇ ਤਾਂ ਕਿ ਅੱਗੇ ਤੋਂ ਇਹ ਨਾ ਹੋਵੇ। ਪਰ ਰੱਬ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਰੱਬ ਨੂੰ ਅਸੀਂ ਕੋਈ ਕੁਛ ਕਹਿ ਨਹੀਂ ਸਕਦੇ, ਕਿਤੇ ਨਾ ਕਿਤੇ ਕਸੂਰ ਆਪਣਾ ਹੀ ਮੰਨਣਾ ਪਏਗਾ ਤੇ ਸਾਡੇ ਕੋਲ ਕੋਈ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ। ਬਾਕੀ ਬੰਦਾ ਇਨਸਾਨ ਹੈ, ਗਲਤੀ ਨਹੀਂ ਹੁੰਦੀ, ਕੰਮ ਕਰਦਿਆਂ ਤੋਂ ਰੱਬ ਤੋਂ ਹੀ ਨਹੀਂ ਹੁੰਦੀ, ਇਨਸਾਨ ਤੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਆ। ਹੁਣ ਦੇਖੋ ਸੀਐਮ ਸਾਹਿਬ ਦੇ ਸਖਤ ਨਿਰਦੇਸ਼ ਆ, ਸਾਡੇ ਜਿੰਨੇ ਚੇਅਰਮੈਨ ਆ, ਜੋ ਸਾਡੇ ਬਲਾਕ ਪ੍ਰਧਾਨ ਆ, ਜੋ ਸਾਡੇ ਜ਼ਿਲ੍ਹੇ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿੰਨੇ ਵੀ ਆ, ਤਕਰੀਬਨ ਅਸੀਂ ਇਹ ਲੋਕਾਂ ਦੇ ਵਿੱਚ ਆ, ਤਾਂ ਕਿ ਉਹਨੇ ਸੀਐਮ ਸਾਹਿਬ ਦਾ ਸਖਤ ਨਿਰਦੇਸ਼ ਆ। ਉਹਨਾਂ ਦਾ ਤਾਂ ਕਹਿਣਾ ਹੈ ਜੇ ਮੈਂ ਕਿਸੇ ਦੇ ਨਾ ਜੁੱਤੀ ਤੁਸੀਂ ਦੇਖ ਲਈ ਪਈ ਉਹ ਤਾਂ ਦੇਖ ਲਿਓ, ਇਹਦਾ ਮਤਲਬ ਤੁਸੀਂ ਪਬਲਿਕ 'ਚ ਗਏ ਨਹੀਂ। ਸੀਐਮ ਸਾਹਿਬ ਕੱਲੀ ਕੱਲੀ ਰਿਪੋਰਟ ਲੈ ਰਹੇ ਆ, ਤਾਂ ਅਸੀਂ ਸਾਰੇ ਲੋਕਾਂ ਦੇ ਨਾਲ।
ਐਮਐਲਏ ਸਾਹਿਬ, ਜ਼ਿਆਦਾ ਜ਼ਿਆਦਾਤਰ ਸਾਡੇ ਇਲਾਕੇ ਵਿੱਚ, ਹਲਕਾ ਟਾਂਡਾ ਵਿੱਚ ਜ਼ਿਆਦਾਤਰ ਕਿਹੜੇ ਕਿਹੜੇ ਇਲਾਕੇ ਜਿਹੜੇ ਪ੍ਰਭਾਵਿਤ ਹੈ ਇਸ ਟਾਈਮ?
ਦੇਖੋ ਸਾਡੇ ਤਾਂ ਇੱਥੇ ਇੱਕ ਟਾਹਲੀ ਪਿੰਡ ਪੈਂਦਾ ਜਿਹੜਾ ਇਹਦੇ ਬਿਲਕੁਲ ਕਿਨਾਰੇ ਤੇ ਆ, ਇੱਕ ਰੜਾ ਆ, ਹੰਦੋਵਾਲ ਆ, ਤਾਂ ਫੱਤਾ ਕੁੱਲਾ ਫੱਤਾ ਕੁੱਲਾ ਤਾਂ ਅਬਦੁੱਲਾਪੁਰ ਜਿਹੜਾ ਆ ਉਹ ਹਮੇਸ਼ਾ ਹੀ ਕਿਉਂਕਿ ਨੀਵੇਂ ਜਗ੍ਹਾ 'ਚ ਹੋਣ ਕਰਕੇ ਉੱਥੋਂ ਅਸੀਂ ਸਾਰੇ ਜਿੰਨੇ ਵੀ ਅਬਦੁੱਲਾਪੁਰ ਦੇ ਲੋਕ ਸੀਗੇ ਉਹਨਾਂ ਨੂੰ ਅਸੀਂ ਸੁਰੱਖਿਅਤ ਸਰਕਾਰੀ ਸਕੂਲ ਮਿਆਣੀ ਦੇ ਵਿੱਚ ਸ਼ਿਫਟ ਕਰਤਾ ਸੀਗਾ। ਉਹਨਾਂ ਦੀ ਹਰੇਕ ਸਹੂਲਤ ਆ, ਸੌਣ ਨੂੰ ਕਮਰੇ ਆ। ਉਹਨਾਂ ਦੀ ਵੀ ਇੱਕੋ ਹੀ ਆ ਵੀ ਉਹ ਇੰਨਾ ਜ਼ਰੂਰ ਆ ਵੀ ਉਹ ਲੋਕ ਘਰ ਚੋਂ ਬਾਹਰ ਆ। ਤਾਂ ਮੈਂ ਇੱਕ ਹੋਰ ਨਿਰਦੇਸ਼ ਤੁਹਾਡੇ ਰਾਹੀਂ ਦੱਸ ਦੇਣਾ ਚਾਹੁੰਦਾ, ਜਿਹੜੇ ਕੁਛ ਸ਼ਰਾਰਤੀ ਲੋਕਾਂ ਨੂੰ ਸ਼ੈਤਾਨੀਆਂ ਕਰ ਰਹੇ ਨਾ ਕਿ ਲੋਕ ਘਰੋਂ ਬਾਹਰ ਚਲੇ ਗਏ ਆ, ਉਹ ਕਿਸੇ ਨਾਲ ਸੱਜੇ ਖੱਬੇ ਹੋ ਕੇ ਉਸ ਪਿੰਡ 'ਚ ਦਾਖਲ ਹੋ ਕੇ ਕੁਛ ਨਾ ਕੁਛ ਚੋਰੀ ਕਰਨੇ ਦੀ ਸੋਚ ਰਹੇ ਆ, ਤਾਂ ਉਹਨਾਂ ਤੇ ਇੰਨੀ ਸਖਤ ਅਸੀਂ ਕਾਰਵਾਈ ਕਰਾਂਗੇ ਜਿਹੜਾ ਫਿਰ ਉਹ ਜ਼ਿੰਦਗੀ ਭਰ ਤੁਰਨੇ ਦੇ ਲਾਇਕ ਵੀ ਨਾ ਰਹਿਣ। ਇਹ ਬਾਜ ਆ ਜਾਣ ਉਹ ਲੋਕ। ਇਸ ਵੇਲੇ ਲੋਕ ਹਰੇਕ ਬੰਦਾ ਆਪਣੀ ਜਾਨ ਬਚਾ ਰਿਹਾ, ਤੇ ਇਹਨਾਂ ਦੀ ਭਰਮਾਸੀ ਦਾ ਕੋਈ ਇਹ ਨਾ ਕਹੋ ਵੀ ਇਹ ਡਰਦੇ ਆ ਜਾਂ ਕਿੱਦਾਂ ਹੈ। ਲੋਕ ਇਹ ਸਾਰੇ ਆਪਣੇ ਆਪ 'ਚ ਯੋਧੇ ਨੇ, ਤੇ ਜੇ ਕਿਸੇ ਨੇ ਫੜ ਲਿਆ ਮਿੱਤਰੋ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਆਪ ਖੁਦ ਹੋ।
ਪੁਰ ਜ਼ਿਲ੍ਹੇ ਦੇ ਵਿੱਚ ਮੇਨਲੀ ਟਾਂਡਾ ਹਲਕਾ ਤੇ ਮੁਕੇਰੀਆਂ ਹਲਕਾ ਹੜ੍ਹ ਦੇ ਨਾਲ ਪ੍ਰਭਾਵਿਤ ਹੈਗਾ। ਮੁਕੇਰੀਆਂ ਦੇ ਵਿੱਚ ਪੰਜ ਪਿੰਡ ਤੇ ਟਾਂਡੇ ਦੇ ਵਿੱਚ ਅੱਠ ਪਿੰਡ ਹਾਲ ਕੀ ਘੜੀ ਜਿਹੜੇ ਪ੍ਰਭਾਵਿਤ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਬਿਆਸ ਦਰਿਆ ਤੋਂ ਪਾਣੀ ਐਂਟਰ ਕਰ ਚੁੱਕਿਆ ਹੈਗਾ। ਤੇ ਸਾਡਾ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਤੇ ਮਾਨਯੋਗ ਐਮਐਲਏ ਸਾਹਿਬਾਨ, ਉਹਨਾਂ ਦੀ ਸਮੁੱਚੀ ਟੀਮ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਲਗਾਤਾਰ ਸਾਡਾ ਦੌਰਾ ਜਾਰੀ ਹੈਗਾ। ਸਾਡੇ ਆਫੀਸਰ ਸਾਹਿਬਾਨ ਔਨ ਗਰਾਊਂਡ ਨੇ, because ਬਾਰਿਸ਼ਾਂ ਬਹੁਤ ਪੈ ਰਹੀਆਂ ਤੇ ਹਿਮਾਚਲ ਦੇ ਵਿੱਚ ਵੀ ਬਹੁਤ ਜ਼ਿਆਦਾ ਫਲੋ ਜਿਹੜਾ ਹੈਗਾ ਪਾਣੀ ਦਾ ਵੱਧ ਗਿਆ ਹੈਗਾ। ਜਿੰਨੇ ਰਿਜ਼ਰਵਾਇਰਸ ਹੈ, ਉਹ ਵੀ ਫੁੱਲ ਹੋ ਚੁੱਕੇ ਹੈ, ਜਿਸ ਕਾਰਨ ਉਹਨਾਂ ਵੱਲੋਂ ਵੀ ਪਾਣੀ ਜਿਹੜਾ ਹੈਗਾ ਛੱਡਿਆ ਜਾ ਰਿਹਾ, ਜਿਸ ਕੇ ਕਾਰਨ ਲੈਵਲ ਬਹੁਤ ਵੱਧ ਰਿਹਾ ਹੈ ਤੇ ਕਈ ਥਾਵਾਂ ਤੋਂ ਬ੍ਰੀਚਿਸ ਹੋਏ ਹੈ। ਤੇ ਆਲਦੋ ਅਸੀਂ ਐਫਰਟਸ ਪੂਰੇ ਲਾਏ ਹੋਏ ਹੈ, ਮਨਰੇਗਾ ਦੀ ਲੇਬਰ ਵੀ ਲਾਈ ਹੋਈ ਹੈ, ਨਾਲ ਪਿੰਡ ਵਾਲਿਆਂ ਨਾਲ ਤੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਸਾਰਾ ਰਲ ਕੇ ਜਿਹੜੇ ਵੀ ਬ੍ਰੀਚਿਸ ਹੈਗੀ ਉਹਨਾਂ ਨੂੰ ਅਸੀਂ ਬੰਦ ਕਰ ਰਹੇ ਹਾਂ, ਬਟ ਫੇਰ ਵੀ ਹਾਲਾਤ ਥੋੜੇ ਗੰਭੀਰ ਬਣੇ ਹੋਏ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਵੀ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਹੈ, ਰਿਲੀਫ ਰੀਹੈਬ ਸੈਂਟਰਸ ਬਣਾਏ ਹੋਏ ਹੈ ਤੇ ਖਾਣ ਪੀਣ ਦਾ ਪੂਰਾ ਪ੍ਰਬੰਧ ਹੈਗਾ, ਰਿਲੀਫ ਕੈਂਪਸ ਚਲਾਏ ਜਾ ਰਹੇ ਹੈ, ਨਾਲ ਦੇ ਨਾਲ first aid and medical aid we sorry provide ਕੀਤੀ ਜਾ ਰਹੀ ਹੈ। ਜਿਹੜਾ ਕਿ ਲਾਈਵ ਸਟਾਕ ਹੈਗਾ, ਜੋ ਪਸ਼ੂ ਹੈਗੇ, ਉਹਨਾਂ ਵਾਸਤੇ ਵੀ ਚਾਰੇ ਦਾ ਪ੍ਰਬੰਧ ਹੈਗਾ ਤੇ ਸਾਰੇ ਪ੍ਰਬੰਧ ਕੀਤੇ ਹੋਏ, ਉਹਨਾਂ ਦੀ ਵਰਤੋਂ ਕੀਤੀ ਜਾਣ ਤੇ ਕਹੀਂ ਪੇ ਵੀ ਅਗਰ ਡੇਂਜਰ ਮਾਰਕ ਸਾਡੇ ਪ੍ਰਸ਼ਾਸਨ ਵੱਲੋਂ ਦੱਸਿਆ ਜਾਂਦਾ ਹੈ ਤੇ ਕਾਈਂਡਲੀ ਇਵੈਕੂਏਟ ਕਰਕੇ ਰਿਲੀਫ ਕੈਂਪਸ ਦੇ ਵਿੱਚ ਆਉਣ।
ਤੇ ਪੌਂਗ ਡੈਮ ਦਾ ਸਤਰ ਵੀ ਜਿਹੜਾ ਇਸ ਵੇਲੇ ਤੇਰਾਂ ਸੌ ਤਰਾਨਵੇਂ ਪਾਰ ਚੱਕਾ ਚੁੱਕਾ, ਜਿਹੜਾ ਨਿਸ਼ਾਨ। ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਹੋਰ ਹੋ ਸਕਦਾ ਜਾਣਾ, ਕੀ ਪ੍ਰਬੰਧ ਨੇ?
ਦੇਖੋ, ਤੁਹਾਨੂੰ ਪਤਾ ਹੀ ਇੱਕ ਨੈਚੁਰਲ ਆਪਦਾ ਹੈ, ਬਹੁਤ ਹੀ ਗੰਭੀਰ ਹਾਲਾਤ ਬਣੇ ਹੋਏ ਹੈ ਔਰ ਉੱਪਰ ਜਿਹੜਾ ਪਾਣੀ ਹੈਗਾ ਉਹਨੂੰ ਥੱਲੇ ਹੀ ਆਉਣਾ, ਉਹ ਇੱਥੋਂ ਹੀ ਆਉਂਦਾ ਹੈ। ਜੋ ਰਿਜ਼ਰਵਾਇਰਸ ਹੈ, ਜਿੱਦਾਂ ਤੁਸੀਂ ਦੱਸਿਆ ਹੀ ਹੈਗਾ, ਲੈਵਲ ਬਹੁਤ ਵੱਧ ਚੁੱਕਿਆ, ਇਸ ਕਰਕੇ ਉਹਨਾਂ ਨੂੰ ਵੀ ਮਜਬੂਰਨ ਉੱਥੋਂ ਗੇਟਸ ਖੋਲ੍ਹਣੇ ਪੈਂਦੇ। ਹਾਲ ਕੀ ਘੜੀ ਫਿਰ ਵੀ ਹਾਲਾਤ ਕੰਟਰੋਲ ਮੇ ਹੈਗੇ ਤੇ ਕੰਟਰੋਲਡ ਤਰੀਕੇ ਨਾਲ ਹੀ ਆ ਪਾਣੀ ਨੂੰ ਛੱਡਿਆ ਜਾ ਰਿਹਾ ਹੈਗਾ, ਬਟ ਫੇਰ ਵੀ ਅਸੀਂ ਪੂਰੀ ਇਹਤਿਆਤ ਵਰਤ ਰਹੇ ਹਾਂ। ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਇਹਦੀ ਪੂਰੀ ਅਸੀਂ ਵੀ ਨਜ਼ਰ ਬਣਾਏ ਰੱਖੇ ਹੋਏ ਹਾਂ। ਸਾਡਾ ਪੂਰਾ ਕੋਆਰਡੀਨੇਸ਼ਨ ਹੈਗਾ S D R F, N D R F ਨਾਲ ਤੇ ਉੱਪਰ ਪੌਂਗ ਡੈਮ ਦੀ ਅਥਾਰਟੀਜ਼ ਨਾਲ ਵੀ ਹੈਗਾ ਸਾਡਾ, ਕਿ ਜਿਹੜਾ ਵੀ ਉਹ ਜਿੰਨਾ ਵੀ ਪਾਣੀ ਛੱਡਦੇ ਸਾਨੂੰ ਪਤਾ ਲੱਗਦਾ ਹੈ, ਇਹਤਿਆਤਨ ਤੌਰ ਤੇ ਅਸੀਂ ਲੋਕਾਂ ਨੂੰ ਦੱਸਦੇ ਵੀ ਹਾਂ ਤੇ ਪ੍ਰਬੰਧ ਵੀ ਕੀਤੇ ਜਾ ਰਹੇ ਸਰ।
ਕੁਝ ਬੰਦੇ ਕੁਝ ਬੰਦੇ ਆ ਜਿਹੜੇ ਜਲ ਚੱਲਦੇ ਪਾਣੀ ਦੇ ਵਿੱਚ ਮੱਛੀਆਂ ਫੜਨ ਉਤਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ ਜੀ, ਇਹ ਬਿਲਕੁਲ ਜੀ, ਅਸੀਂ ਤਾਂ ਇਹ ਸਾਰਿਆਂ ਨੂੰ ਹਿਦਾਇਤ ਕਰ ਰਹੇ ਹਾਂ ਕਿ ਬਹੁਤ ਹੀ ਰਿਸਕੀ ਹੈਗਾ ਕਿ ਪਾਣੀ ਦਾ ਸਤਰ ਜਿੰਨਾ ਵਧ ਰਿਹਾ ਹੈ ਔਰ ਜੋ ਫਲੋ ਹੈ ਬਹੁਤ ਜ਼ਿਆਦਾ ਹੈ।
ਜਾਨ ਮਾਲ ਦਾ ਨੁਕਸਾਨ।
ਇੱਥੋਂ ਕੋਈ ਵੀ ਅਗਰ ਕੋਸ਼ਿਸ਼ ਕਰਦਾ ਨਿਕਲਣ ਦੀ ਵੀ, ਬਹਾਵ ਇੰਨਾ ਤੇਜ਼ ਹੈ ਕਿ ਕੋਈ ਵੀ ਨੁਕਸਾਨ ਹੋ ਸਕਦਾ ਹੈ ਤੇ ਬਿਲਕੁਲ ਇਹਤਿਆਤ ਵਰਤਣੀ ਚਾਹੀਦੀ ਹੈ। ਜੋ ਹਿਦਾਇਤ ਹੈਗੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉਹਨਾਂ ਨੂੰ ਕੰਪਲਾਈ ਕਰਨ ਤੇ ਜੋ ਵੀ ਰਿਸਕੀ ਐਨਵਾਇਰਮੈਂਟ ਹੋ ਰਿਹਾ, ਜਿੱਥੇ ਵੀ ਇਵੈਕੂਏਸ਼ਨ ਦੇ ਆਰਡਰਸ ਮਿਲਦੇ ਹੈ ਤੇ ਕਾਈਂਡਲੀ ਸਾਨੂੰ ਵੀ ਸਹਿਯੋਗ ਕਰਨ। ਸਾਡੀ ਟੀਮ ਵੀ ਲੱਗੀ ਹੋਈ ਹੈ, ਉਹਨਾਂ ਦੇ ਨਾਲ ਇਵੈਕੂਏਟ ਕਰਕੇ ਜੋ ਰਿਲੀਫ ਕੈਂਪਸ, ਜੋ ਸੇਫ ਏਰੀਆਜ਼ ਹੈਗੇ, ਉਹਨਾਂ ਵਿੱਚ ਜਾਇਆ ਜਾਏ। ਕੋਈ ਵੀ ਐਦਾਂ ਦਾ, ਜਿੱਦਾਂ ਪਿੱਛੇ ਸੀ ਵੀ ਸਾਡੇ ਡੀਐਸਪੀ ਸਾਹਿਬ ਟਾਂਡਾ ਸਾਡੇ ਨਾਲ ਹੀ ਹੈਗੇ ਦਵਿੰਦਰ ਜੀ, ਇਹਨਾਂ ਦੀ ਟੀਮ ਨੇ ਪਿੱਛੇ ਸੀ ਅੱਠ ਬੰਦੇ ਐਦਾਂ ਹੀ ਰੈਸਕਿਊ ਕੀਤੇ ਜੋ ਕਿ ਅੰਦਰ ਚਲੇ ਗਏ ਸੀਗੇ, ਤੇ ਉਹਨਾਂ ਨੂੰ ਅਸੀਂ ਹਿਦਾਇਤ ਵੀ ਕਰ ਰਹੇ ਹਾਂ ਤੇ ਖੁਦ ਦੀ ਵੀ ਜਾਨ ਦੀ ਰਾਖੀ ਕਰੋ ਤੇ ਦੂਜਿਆਂ ਨੂੰ ਵੀ ਸਮਝਾਓ।
Thank you.